ਸਾਈਡ ਥੋੜੀ ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਆਹ ਤਾੜੀ ਮਾਰੀ ਮੇਰੇ ਵੀਰੋ, ਕਿਤੇ ਸਿੱਧ ਵਾਲੇ ਚੈਨੇ ਨੇ ਮਾਰ ਕੇ ਤਾੜੀਆਂ ਕਬੱਡੀਆਂ ਪਾਈਆਂ, ਦੁਨੀਆ ਦੇ ਵਿੱਚ ਨਾਂ ਹੋਇਆ। ਸਾਹਮਣੇ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਟੱਕਰ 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 ਟੱਕਰ, ਢੇਰ ਮੇਲਾ ਚੱਲਦਾ ਹੈ।
ਓ ਸ਼ੀਲੂ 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 ਤੇ ਦੁੱਲਾ ਤੇ ਸ਼ੀਲੂ ਤੇ ਦੁੱਲਾ ਤੇ ਸ਼ੀਲੂ। ਆਇਓ ਮੇਰੇ ਰੱਬਾ, ਦੁੱਲਾ ਉੱਡ ਗਿਆ।
ਢੇਰ ਦੁੱਲਾ, ਆ ਦੁੱਲਾ, ਆ ਦੁੱਲਾ, ਆ ਦੁੱਲਾ, ਸਿਰਾ ਲਾ ਗਿਆ ਦੁੱਲਾ, ਸਿਰਾ ਲਾ ਗਿਆ, ਢੇਰ ਦਾ ਮੇਲਾ ਬਣਾ ਗਿਆ ਦੁੱਲਾ, ਸਿਰਾ ਲਾ ਗਿਆ।
ਗੁਰਕੀਰਤ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ।
ਦੀਪ ਆ ਗਿਆ, ਬੁਰਜੀ,
ਦੀਪ ਦਬੁਰਜੀ ਵਾਲਾ ਆ ਗਿਆ। ਤਿੰਨ ਕਬੱਡੀਆਂ 11,000 ਦੀਆਂ।
ਉਹ ਢੇਰ ਵਾਲਿਓ ਨਿਆ
ਦੁੱਲਾ ਆ ਗਿਆ ਚੱਠੇ ਗੋਬਿੰਦਪੁਰੇ ਵਾਲਾ। ਅੱਜ ਢੇਰ ਦੇ ਵਿੱਚ ਦੁੱਲਾ ਆ ਗਿਆ। ਸ਼ੀਲੂ ਹਰਿਆਣੇ ਵਾਲਿਆ, ਓਏ ਸ਼ੀਲੂ ਦੁੱਲਾ ਆ ਗਿਆ।
ਦੁੱਲਾ, ਦੁੱਲਾ,
ਓਏ ਸ਼ੀਲੂ ਦੁੱਲਾ ਆ ਗਿਆ। ਓਏ ਸ਼ੀਲੂ ਦੁੱਲਾ ਆ ਗਿਆ।
ਬੱਲੇ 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 ਬੱਲੇ, ਆ ਆ ਆ ਆ ਮੇਲਾ, ਹੋ ਮੇਲਾ ਮੇਲਾ, ਆ ਸਾਰਾ ਮੇਲਾ ਦੁੱਲਿਆ ਤੂੰ ਲੁੱਟਿਆ।
ਓਏ ਸ਼ੀਲੂ ਦੁੱਲਾ ਆ ਗਿਆ। ਓਏ ਦੁੱਲੇ ਦਾ ਭੰਗੜਾ ਕਿਵੇਂ ਲੱਗਦਾ?
ਐਨ ਵੇਖਣਾ ਵੀ ਦੁੱਲਾ ਬੱਲੇ ਬੱਲੇ, ਗਰਾਊਂਡ 'ਚ ਨਾ ਆਓ।
ਸਨੀ ਕਾਲੇ ਸੰਘਿਆਂ ਵਾਲਾ, ਬੱਬੂ ਭਿੰਡਰਾਂ ਵਾਲਾ, ਪੇਚਾ ਸਨੀ ਕਾਲੇ ਸੰਘਿਆਂ ਦੇ ਨਾਲ ਪੈ ਗਿਆ। ਓਏ ਪੇਚਾ ਦੀਪ ਦਬੁਰਜੀ ਤੇ ਸਨੀ ਕਾਲੇ ਸੰਘਿਆਂ ਦਾ।
ਟੱਕਰ
ਢੇਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਐ, ਬੱਲੇ ਬੱਲੇ ਹੋਈ ਪਈ ਐ। ਜਿਹੜੀ ਲਾਲਾ,
ਨੰਬਰ ਨੰਬਰ ਕਾਲੇ ਸੰਘਿਆਂ ਵਾਲੇ ਦਾ ਮੇਰੇ ਵੀਰੋ, ਚੱਠੇ ਗੋਬਿੰਦਪੁਰੇ ਦਾ। ਕਿਵੇਂ ਬੋਲਿਆ ਹੋਇਆ ਧਾਵਾ। ਆਓ ਜਾਫੀ ਕੋਸ਼ਿਸ਼ ਕਰ ਰਿਹਾ ਜਫਾ ਲਾਉਣ ਦੀ ਮਨੀਸ਼ ਤੇ ਪੈਸਟਲ, ਟੱਕਰ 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 ਸਿਰੇ ਦੀ ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਸਿਰਾ ਹੋਏ ਮਨੀਸ਼, ਇਹ ਸ਼ੀਲੂ ਕਿਆਲ, ਉਹ ਦੁੱਲੇ ਨੇ ਕਰਾਈ ਹੋਈ ਐ।
ਕਿਆ ਬਾਤ ਹੈ। ਲੋਪੋ ਵਾਲਾ ਵੀ ਅੱਜ ਚੰਗੇ ਮਿਸਤਰੀ ਵਾਂਗੂ ਗੱਲਾਂ ਚਿਣ ਚਿਣ ਕੇ ਰੱਖਦਾ।
ਆ ਆ ਆ ਆਓ ਏ ਏ ਏ ਸਿਰਾ ਹੋ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਓਏ ਗੁਰਵਿੰਦਰ ਘਾਗੇ ਵਾਲਾ ਦੁੱਲਾ ਤੇ ਗੁਰਵਿੰਦਰ, ਓਏ ਦੁੱਲਾ ਤੇ ਗੁਰਵਿੰਦਰ, ਗੁਰਵਿੰਦਰ ਤੇ ਦੁੱਲਾ। ਇੱਕ ਕਬੱਡੀ ਦੀ 11,000 ਲੱਗਾ। ਓ ਯਾਰਾ ਹਰਜੀਤ ਸਿੰਘ, ਟੈਨਸ਼ਨਾਂ ਨਾ ਦੇ, ਕਹਿੰਦੇ ਦੁੱਲੇ ਨੂੰ ਆਹ ਦੇਖ ਦੁਨੀਆ ਆਨੰਦ ਮਾਣਦੀ ਹੈ ਢੇਰ ਦੇ ਮੇਲੇ ਦਾ। ਇਹ ਨੌਜਵਾਨ ਅੰਬਾ ਸੁਰ ਸਿੰਘ ਦੀ ਮੂਣਕ 2 ਸਾਲ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ।
ਓਏ ਆ ਗਿਆ
11,000, 11,000 ਦੀ ਇੱਕ ਕਬੱਡੀ ਕਹਿੰਦੇ ਚੱਠਿਆਂ ਵਾਲੇ ਦੁੱਲੇ ਦੀ।
ਏ
ਓਏ 11,000
ਦੁੱਲਾ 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 ਹੋ ਗਈ ਢੇਰ ਦੇ ਵਿੱਚ ਬਈ ਦੁੱਲੇ ਦੀ। ਹੱਥ ਜੋੜ ਕੇ ਬੇਨਤੀ ਹੈ, ਦੁਨੀਆ ਕਬੱਡੀ ਵੇਖ ਲੈਣ ਦਿਓ। ਗੁਰਦਿਆਲਾ ਸਨੀ ਹੈ, ਕਾਲੇ ਸੰਘੇ ਵਾਲਾ ਤਕੜਾ ਜਾਫੀ ਹੈ, ਇੰਗਲੈਂਡ ਸਿਰਾ ਕੀਤਾ ਨਕੋਦਰ ਦੀ ਖੇਡ ਕਲੱਬ ਦਾ। ਆਹ ਮਹਾਨ ਕਬੱਡੀ ਖਿਡਾਰੀਆਂ ਦੇ ਪਿੰਡ ਦਾ, ਚੰਦਰੀ ਹਿੱਦ ਦਾ, ਇਹ ਹੈ ਕਾਲੇ ਸੰਘੇ ਵਾਲਾ ਸਨੀ ਮੇਰੇ ਵੀਰੋ।
ਦੀ ਧਰਤੀ ਦਾ ਕਿੱਟੂ ਬਰਾੜ ਬਠਿੰਡੇ ਵਾਲਾ ਕੈਨੇਡਾ ਰਹਿੰਦਾ ਹੈ। ਵੀਰਾ ਕਹਿੰਦਾ ਬੱਬੂ ਭਿੰਡਰ ਦੇ ਤਿੰਨ ਜੱਫੇ 11,000 ਰੁਪਏ ਦੇ ਹੈ।
ਸਿਰਾ ਸਿਰਾ ਸਿਰਾ, ਕੈਂਚੀਆਂ ਪਾੜ ਦਿੰਦਾ ਮੇਰੇ ਵੀਰੋ, ਕੈਂਚੀਆਂ ਪਾੜ ਦਿੰਦਾ, ਜਾਨ ਹੈ।
ਓਏ ਦੂਜੇ ਪਾਸੇ ਅੰਬਾ ਤੇ ਰਾਹੀ।